ਅਕਾਲ ਜੀ ਸਾਰਿਆਂ ਨੂੰ। ਇੱਕ ਦੋ ਗੁਆਂਢਣਾਂ ਹੁੰਦੀਆਂ। ਇੱਕ ਗੁਆਂਢਣ ਆਪਣੇ ਘਰੋਂ ਅੰਦਰੋਂ ਬਾਹਰ ਨਹੀਂ ਨਿਕਲਦੀ, ਉਹਦਾ ਪਤੀ ਬਿਨਾਂ ਰੋਟੀ ਖਾਧੇ ਤੋਂ ਹੀ ਆਪਦੀ ਡਿਊਟੀ 'ਤੇ ਚਲਾ ਜਾਂਦਾ। ਉਹ ਉੱਥੇ ਹੀ ਰੋਟੀ ਵਿਚਾਰਾ ਖਾ ਖੂ ਲੈਂਦਾ, ਕਿਉਂਕਿ ਉਹ ਡਿਪਰੈਸ਼ਨ 'ਚ ਹੁੰਦੀ ਆ ਉਹ ਔਰਤ। ਉਹ ਨਾ ਹੀ ਤਾਂ ਆਪ ਪਕਾਉਂਦੀ ਹੈ, ਨਾ ਆਪਦੇ ਬੰਦੇ ਨੂੰ ਪਕਾ ਕੇ ਦਿੰਦੀ ਹੈ। ਕੁਝ ਦਿਨ ਉਹ ਨਾਲ ਵਾਲੀ ਗੁਆਂਢਣ ਵੇਖਦੀ ਰਹਿੰਦੀ ਹੈ ਅਤੇ ਇੱਕ ਦਿਨ ਉਹ ਗੁਆਂਢਣ ਉਦੋਂ ਉਹਦੇ ਘਰੇ ਜਾਂਦੀ ਰਹਿੰਦੀ ਆ, ਜਕਾ ਤਕਾ ਜਿਹਾ ਕਰਕੇ ਉਹਦੇ ਘਰੇ ਜਾ ਵੜੀ। ਉਹਨੂੰ ਕਹਿੰਦੀ ਵੀ ਕੀ ਬੀਬੀ, ਤੁਸੀਂ ਅੰਦਰ ਹੀ ਰਹਿੰਦੇ ਆ, ਬਾਹਰ ਵੀ ਨਿਕਲਿਆ ਕਰੋ, ਆਪਾਂ ਇਕੱਠੀਆਂ ਬੈਠਿਆ ਕਰੀਏ, ਗੱਲਾਂ ਬਾਤਾਂ ਕਰਿਆ ਕਰੀਏ। ਉਹ ਕਹਿੰਦੀ, ਨਹੀਂ, ਮੇਰੇ ਪਤੀ ਨਹੀਂ ਚਾਹੁੰਦੇ ਵੀ ਮੈਂ ਬਾਹਰ ਨਿਕਲਾਂ। ਉਸ ਨੇ ਬਾਰੀਆਂ ਅੜਾਈਆਂ ਹੋਈਆਂ ਸੀ, ਉਹਦੀਆਂ ਬਾਰੀਆਂ ਖੋਲ੍ਹੀਆਂ ਉਹਨੇ ਜਾ ਕੇ ਅਤੇ ਕਹਿੰਦੀ, ਨਾ ਖੋਲ੍ਹੋ, ਮੇਰੇ ਹਸਬੈਂਡ ਨੂੰ ਚੰਗੇ ਨਹੀਂ ਲੱਗਦੇ। ਫਿਰ ਉਹਨੇ ਕਿਹਾ ਵੀ ਕਿਉਂ, ਤੂੰ ਹੁਣ ਅੰਦਰ ਅੰਦਰ ਕੀ ਕਰਨਾ? ਉਹ ਆਂਹਦੀ ਵੀ ਮੈਂ ਤਾਂ ਕੁਛ ਨਾ ਕੁਛ ਅੱਜ ਕਰਨਾ ਹੀ ਸੀ। ਉਹ ਆਂਹਦੀ, ਕੀ ਕਰਨਾ ਸੀ? ਮੈਂ ਕਹਿੰਦੀ ਖੁਦਕਸ਼ੀ ਕਰਨੀ ਸੀਗੀ, ਕਿਉਂਕਿ ਮੈਂ ਬਹੁਤ ਔਖੀ ਆ, ਮੇਰਾ ਜੀਅ ਨਹੀਂ ਕਰਦਾ। ਉਹ ਕਹਿੰਦੀ, ਕਿਉਂ, ਕਾਹਦੇ ਤੋਂ ਔਖੀ ਆ? ਤੇਰਾ ਪੁੱਤਰ ਧੀ ਹੈ ਨਹੀਂ? ਆਂਹਦੀ, ਇੱਕ ਪੋਤਾ ਉਹ ਵਿਆਹਿਆ, ਉਹ ਬਾਹਰ ਰਹਿੰਦੇ ਆ। ਉਹ ਕਹਿੰਦੀ, ਫੇਰ ਤੁਹਾਡੀ ਦੋਹਾਂ ਜੀਆਂ ਦੀ ਰੋਟੀ ਆ ਨਾ? ਕਹਿੰਦੀ, ਹਾਂ, ਪਰ ਮੇਰਾ ਪਤੀ ਨਹੀਂ ਮੇਰੀ ਰੋਟੀ ਖਾ ਕੇ ਨਹੀਂ ਰਾਜੀ ਅਤੇ ਪਰ ਮੈਂ ਪਤੀ ਨਾਲ ਬੋਲਣਾ ਹੀ ਨਹੀਂ ਚਾਹੁੰਦੀ ਗੀ। ਇਸ ਤਰ੍ਹਾਂ ਮੇਰਾ ਟਾਈਮ ਟੱਪਦਾ ਰਹਿੰਦਾ। ਉਹ ਕਹਿੰਦੀ ਵੀ ਕਿਉਂ, ਇਹ ਕੀ ਗੱਲ ਹੋਈ, ਤੂੰ ਖੁਦਕੁਸ਼ੀ ਕਾਹਤੋਂ ਕਰਦੀ ਹੈ? ਉਹਨੂੰ ਉਹ ਕਹਿੰਦੀ ਵੀ ਚੱਲ, ਤੂੰ ਰੋਟੀ ਖਾਧੀ ਤੜਕੇ ਦੀ? ਕਹਿੰਦੀ ਨਾ। ਕਹਿੰਦੀ ਉਹ ਕਹਿੰਦੀ ਲਿਆ ਫਿਰ ਵੇਸਣ ਹੈਗਾ ਤੁਹਾਡੇ? ਉਹਨੇ ਵੇਸਣ ਲਿਆ ਅਤੇ ਪਕੌੜੇ ਬਣਾ ਕੇ ਦੋਹਾਂ ਜਣੀਆਂ ਨੇ ਖਾ ਲਏ। ਖਾ ਕੇ ਅਤੇ ਉਹਦਾ ਦਿਲ ਕੁਛ ਹੌਲਾ ਜਿਹਾ ਲੱਗਿਆ ਉਸ ਬੁੜੀ ਦਾ। ਉਹਨੂੰ ਨਾਲ ਹੀ ਲੈ ਗਈ ਆਪਦੇ ਘਰੇ। ਘਰੇ ਲੈ ਗਈ ਅਤੇ ਉਹ ਕਹਿੰਦੀ, ਤੇਰਾ ਪਤੀ ਕਿੰਨੇ ਵਜੇ ਆਊਗਾ, ਉਸ ਟਾਈਮ ਤੈਨੂੰ ਛੱਡ ਜੂੰਗੀ। ਉਹ ਘਰੇ ਓਨੇ ਚਿਰ ਉਹਨੇ ਆਪਦੇ ਘਰ ਉਹਦੇ ਘਰ ਦੇ ਵਿੱਚ ਉਹਦਾ ਨਾਂ ਪੁੱਛਿਆ, ਸਾਰੀਆਂ ਗੱਲਾਂ ਕੀਤੀਆਂ ਅਤੇ ਫਿਰ ਉਹ ਜਦੋਂ ਉਹਦੇ ਘਰ ਵਾਲੇ ਦਾ ਆਉਣ ਦਾ ਟਾਈਮ ਸੀ, ਉਹਨੂੰ ਘਰੋਂ ਛੱਡ ਗਈ। ਛੱਡ ਗਈ। ਉਹ ਕੁਛ ਠੀਕ ਸੀ ਗੱਲਾਂ ਸੁਣ ਸੁਣਾ ਕੇ, ਕਿਉਂਕਿ ਕਿਸੇ ਨਾਲ ਗੱਲ ਕਰੀਏ ਤਾਂ ਕੁਛ ਨਾ ਕੁਛ ਬੰਦੇ ਦਾ ਮਨ ਹੌਲਾ ਹੋ ਜਾਂਦਾ। ਉਹਦਾ ਹੌਲਾ ਹੋ ਗਿਆ ਅਤੇ ਉਹ ਜਦੋਂ ਅਗਲੇ ਦਿਨ ਉਹ ਆਪਦੇ ਗੁਆਂਢਣ ਆਪਦੇ ਘਰ ਵਾਲੇ ਕੋਲ ਗੱਲ ਕਰਦੀ ਆ ਵੀ ਉਹ ਬੁੜੀ ਜਿਹੜੀ ਹੈਗੀ ਆ, ਉਹ ਬੜੀ ਬੋਦਰੇਸ਼ਨ ਦੇ ਵਿੱਚ ਆ, ਮੇਰਾ ਜੀਅ ਕਰਦਾ ਮੈਂ ਉਹਦੇ ਕੋਲ ਜਾਵਾਂ, ਉਹ ਕਿਤੇ ਖੁਦਕਸ਼ੀ ਨਾ ਕਰ ਲਏ। ਉਹਦੇ ਘਰ ਵਾਲਾ ਕਹਿੰਦਾ ਵੀ ਤੂੰ ਕਿਉਂ ਕਿਸੇ ਦੀਆਂ ਜ਼ਿੰਮੇਵਾਰੀਆਂ ਲੈਣੀਆਂ ਚਾਹੁੰਦੀ ਆ? ਅਗਲੇ ਦਾ ਘਰ ਆ, ਜਿਵੇਂ ਮਰਜ਼ੀ ਕਰ। ਉਹ ਕਹਿੰਦੀ, ਨਹੀਂ, ਜੇ ਉਹਨੂੰ ਕੁਛ ਹੋ ਵੀ ਗਿਆ ਨਾ ਤਾਂ ਮੈਂ ਮਰ ਜੂੰਗੀ, ਮੇਰੇ ਤਾਂ ਦਿਮਾਗ 'ਤੇ ਟੈਨਸ਼ਨ ਹੀ ਬਹੁਤ ਜ਼ਿਆਦਾ ਹੋ ਜਾਊ। ਉਹ ਕਹਿੰਦਾ ਕਰਦੇ ਕਰਾਉਂਦੇ ਉਹ ਕਹਿੰਦਾ, ਚੰਗਾ ਜਾ ਵੜ। ਉਹ ਜਾ ਵੜਦੀ ਹੈ। ਜਦੋਂ ਜਾਂਦੀ ਹੈ, ਬਾਰ ਬਾਰ ਖੜਕਾਉਂਦੀ ਹੈ ਤਾਂ ਉਹਦੇ ਹਸਬੈਂਡ ਬਾਰ ਖੋਲ੍ਹਦੇ ਆ ਅਤੇ ਉਹ ਕਹਿੰਦੀ, ਬਾਈ ਜੀ, ਭੈਣ ਜੀ ਕਿੱਥੇ ਆ? ਅਤੇ ਜੀ ਉਹ ਤਾਂ ਸੁੱਤੀ ਪਈ ਆ।
ਉਹ ਕਹਿੰਦੇ ਵੀ ਜਦੋਂ ਉੱਠ ਖੜ੍ਹੀ ਮੈਂ ਤੁਹਾਨੂੰ ਦੱਸ ਦੂੰਗਾ। ਉਹ ਕਹਿੰਦੀ ਮਨ 'ਚ ਸੋਚਦੀ ਆ ਵੀ ਮੈਂ ਇਹਦੇ ਨਾਲ ਗੱਲ ਕਰਾਂ। ਫਿਰ ਉਹ ਉਹਦੇ ਘਰ ਵਾਲੇ ਨਾਲ ਗੱਲ ਕਰਦੀ, ਕਹਿੰਦੀ ਜੇ ਮੈਂ ਬਾਈ ਜੀ ਤੁਹਾਡੇ ਨਾਲ ਹੀ ਗੱਲ ਕਰਨੀ ਆ। ਉਹ ਕਹਿੰਦੇ, ਉਹ ਆਂਹਦਾ ਦੱਸੋ। ਉਹ ਕਹਿੰਦੇ ਜੀ ਐਂ ਕਰਕੇ ਆਏਂ ਵੀ ਇਹ ਸਾਰਾ ਦਿਨ ਇਹ ਐਂ ਕੰਮ ਕਰਨ ਤੋਂ ਵੀ ਕਰਨ ਲੱਗੀ ਸੀ ਜਦੋਂ ਮੈਂ ਘਰੇ ਆ ਗਈ, ਅਤੇ ਨਹੀਂ ਇਹਨੇ ਅੱਜ ਆਪਦਾ ਮੌਤ ਦੇ ਮੂੰਹ 'ਚ ਹੋਣਾ ਸੀ। ਉਹ ਕਹਿੰਦੇ ਜੀ ਪਤਾ ਨਹੀਂ ਕੀ ਗੱਲ ਹੈ, ਪੋਤਾ ਉਹ ਵੀ ਵਧੀਆ, ਨੂੰਹ ਵੀ ਵਧੀਆ, ਪਰਿਵਾਰ ਵਧੀਆ, ਸਾਡੇ ਘਰੇ ਸਭ ਚੀਜ਼ਾਂ ਹੈਗੀਆਂ, ਕਾਰਾਂ ਤੱਕ ਹੈਗੀਆਂ, ਵੀ ਬਹੁਤ ਵਧੀਆ ਅਸੀਂ ਆਪਦਾ ਸਾਡਾ ਵਾਤਾਵਰਨ ਬਹੁਤ ਵਧੀਆ ਚੱਲ ਰਿਹਾ। ਇਹਨੂੰ ਪਤਾ ਨਹੀਂ ਕੀ ਹੋਇਆ, ਸਾਰਾ ਦਿਨ ਇਹ ਅੰਦਰ ਅੰਦਰ ਵੜਨਾ ਚਾਹੁੰਦੀ ਹੈ। ਉਹ ਕਹਿੰਦੇ ਜੀ ਜੇ ਤੁਸੀਂ ਚਾਹੋ ਤਾਂ ਮੈਂ ਇਹਨੂੰ ਨਾਲ ਲਿਜਾ ਸਕਦੀ। ਉਹ ਕਹਿੰਦੇ ਹਾਂਜੀ ਲੈ ਜਾਓ ਤੁਸੀਂ। ਉਹ ਲੈ ਗਈ ਉੱਥੇ। ਫਿਰ ਅਗਲੇ ਦਿਨ ਉਹ ਆਪ ਹੀ ਛੱਡ ਗਿਆ ਉਹਨਾਂ ਦੇ ਘਰੇ। ਐਂ ਕਰਦੇ ਕਰਾਉਂਦੇ ਉਹ ਇੰਨਾ ਵਧੀਆ ਹੋ ਗਈ ਅਤੇ ਉਹ ਆਂਹਦੀ ਵੀ ਚਲੋ ਆਪਾਂ ਸਾਰਾ ਘਰ ਦਾ ਤੁਹਾਡਾ ਬੰਦਾ ਕੋਈ ਦੋ ਚਾਰ ਦਿਨ ਛੁੱਟੀ 'ਤੇ ਚਲਾ ਜਾਂਦਾ, ਉਹ ਕਹਿੰਦਾ ਵੀ ਇਹ ਤੁਹਾਡੇ ਕੋਲ ਹੀ ਰਹੂਗੀ। ਉਹ ਕਹਿੰਦਾ ਚੰਗਾ। ਉਹ ਉਸ ਗੁਆਂਢਣ ਦੇ ਘਰੇ ਰਹਿੰਦੀ ਆ ਅਤੇ ਗੁਆਂਢਣ ਦੇ ਘਰੇ ਜਦੋਂ ਰਹਿੰਦੀ ਆ ਨਾ ਤਾਂ ਉਹ ਆ ਜਾਂਦੀ ਆ ਘਰੇ। ਰਾਣੀ ਰਾਣੀ ਨਾਂ ਹੁੰਦਾ ਉਸ ਕੁੜੀ ਬੁੜੀ ਦਾ, ਅਤੇ ਉਹਦੇ ਘਰੇ ਆ ਜਾਂਦੀ ਆ ਅਤੇ ਆ ਕੇ ਸਾਰਾ ਜਿੰਨਾ ਕਬਾੜ ਹੁੰਦਾ, ਜਿੰਨਾ ਗੰਦ ਹੁੰਦਾ ਘਰ ਦਾ ਕੱਢ ਦਿੰਦੀ। ਉਹ ਕਹਿੰਦੀ ਨਾ ਕੱਢੋ, ਮੇਰੇ ਘਰ ਵਾਲਾ ਨਹੀਂ ਕੱਢਣ ਦਿੰਦਾ। ਉਹ ਕਹਿੰਦੀ ਨਹੀਂ ਕੁਛ ਨਹੀਂ ਆਖੂਗਾ। ਉਹਦਾ ਸਾਰਾ ਕੁਛ ਕੱਢ ਕੇ, ਨਿਬੇੜ ਕੇ, ਨਵਾਂ ਸਮਾਨ ਉਹਦੇ ਨਾਲ ਜਾ ਕੇ ਨਵਾਂ ਸਮਾਨ ਲਿਆਉਂਦਾ। ਉਹਦੇ ਘਰ ਵਾਲੇ ਨੂੰ ਪਤਾ ਹੁੰਦਾ, ਉਹ ਪੈਸੇ ਪਾ ਦਿੰਦਾ ਉਹ ਬੁੜੀ ਦੇ ਖਾਤੇ 'ਚ ਅਤੇ ਵੀ ਤੂੰ ਇਹਨੂੰ ਜਿਹੜਾ ਕੁਛ ਕਹਿੰਦੀ ਆ ਉਹ ਦਵਾ ਲਿਆ। ਉਹਨੇ ਲਿਆ ਕੇ ਘਰੇ ਚੰਗੀਆਂ ਚਾਦਰਾਂ ਵਿਛਾਈਆਂ, ਚੰਗੇ ਬੈੱਡ ਲਾਏ, ਵਧੀਆ ਸਮਾਨ ਵਧੀਆ ਤੋਂ ਵਧੀਆ ਲਿਆ ਕੇ ਫਲਾਵਰ ਲਾਏ। ਉਸ ਬੁੜੀ ਦਾ ਮਨ ਉਸ ਅੱਗੇ ਨਾਲੋਂ ਬੜਾ ਚਾਅ ਅਤੇ ਸ਼ੌਂਕ ਨਾਲ ਹੋ ਗਿਆ। ਉਹ ਕਹਿੰਦੀ ਮੇਰੇ ਹਸਬੈਂਡ ਮੈਨੂੰ ਕੋਈ ਚੀਜ਼ ਲੈਣ ਹੀ ਨਹੀਂ ਦਿੰਦੇ। ਉਹ ਕਹਿੰਦੀ ਵੀ ਤੂੰ ਜਿੱਦ ਨਾਲ ਲਿਆ ਕਰ, ਜਿੱਦ ਕਰਕੇ ਲਿਆ ਕਰ। ਜਿਹੜੀਆਂ ਚੀਜ਼ਾਂ ਦਾ ਉਹਨੂੰ ਨਹੀਂ ਪਤਾ, ਉਹ ਕਹਿੰਦੇ ਵੀ ਇਹ ਨਹੀਂ ਲੈਣੀ, ਤੂੰ ਕਹਿ ਵੀ ਇਹਦੇ ਬਿਨਾਂ ਨਹੀਂ ਸਰਦਾ, ਕਿਉਂਕਿ ਔਰਤਾਂ ਨੂੰ ਪਤਾ ਹੁੰਦਾ ਜਿਹੜੀ ਚੀਜ਼ ਦੀ ਲੋੜ ਹੈ, ਉਹੀ ਚੀਜ਼ ਤੂੰ ਲੈ ਲਾ, ਲੈ ਕੇ ਤੂੰ ਆਪਦੇ ਘਰੇ ਰੱਖ। ਉਹ ਆਂਹਦੀ ਠੀਕ ਹੈ। ਉਹ ਬੜਾ ਚੀਜ਼ ਆਪਦੇ ਆਪ ਲੈਣ ਲੱਗ ਗਈ। ਉਹ ਕਹਿੰਦਾ ਚਲੋ ਮੈਂ ਸੌ ਸੌਦਾ ਲਿਆਉਂਦਾ ਸੀ, ਹੁਣ ਮੈਂ ਇਹਨੂੰ ਪੈਸੇ ਫੜਾ ਦਿਆ ਕਰੂੰਗਾ, ਆਪੇ ਸਮਾਨ ਲਿਆਇਆ ਕਰੂ। ਲਿਆਂਦਾ ਭਾਈ, ਵਧੀਆ ਰਹਿਣ ਸਹਿਣ ਹੋ ਗਿਆ, ਚੰਗੀ ਰੋਟੀ ਬਣਾਇਆ ਕਰੇ, ਚੰਗਾ ਖੁਸ਼ ਹੋ ਕੇ ਖਾਇਆ ਕਰਨ। ਉਹ ਵੀ ਆਖਿਆ ਕਰੇ ਰਾਣੀ ਨੇ ਘਰ ਬੜਾ ਸੋਹਣਾ ਸਜਾਇਆ। ਬੰਦੇ ਨੇ ਬੜੀ ਖੁਸ਼ੀ ਅਤੇ ਉਹਨੂੰ ਵੀ ਬੜੀ ਖੁਸ਼ੀ ਹੋਇਆ ਕਰੇ ਵੀ ਮੈਨੂੰ ਸਲਾਹੁੰਦੇ ਆ। ਜਦੋਂ ਰੋਟੀ ਬਣਾਇਆ ਕਰੇ ਤਾਂ ਵੀ ਉਹ ਕਹਿੰਦੇ ਬੜਾ ਵਧੀਆ ਬਣਾਈ ਆ। ਇੰਨੇ ਨਾਲ ਉਹ ਬਹੁਤ ਖੁਸ਼ ਰਹਿਣ ਲੱਗ ਗਈ। ਉਹਦਾ ਲੜਕਾ ਅਤੇ ਵੀ ਆਏ ਦੋਨੇ ਜਣੇ, ਉਹਨਾਂ ਨੂੰ ਕੱਪੜੇ ਦਵਾ ਕੇ ਲਿਆਈ ਨਵੇਂ ਨਵੇਂ, ਜਾ ਕੇ ਆਪ ਲਿਆਈ ਅਤੇ ਆਪ ਦਾ ਸੂਟ ਨਹੀਂ ਲੈ ਕੇ ਆਈ। ਉਹਦੇ ਹਸਬੈਂਡ ਕਹਿੰਦੇ, ਤੂੰ ਆਪ ਦਾ ਸੂਟ ਨਹੀਂ ਲਿਆਈ? ਕਹਿੰਦੀ, ਨਹੀਂ, ਮੈਂ ਆਪ ਦਾ ਤਾਂ ਫੇਰ ਲੈ ਲੂੰ, ਪਰ ਬੱਚਿਆਂ ਵਾਸਤੇ ਲਿਆਈ। ਉਹਨਾਂ ਨੇ ਉਹਦੇ ਮੁੰਡੇ ਨੇ ਵੀ ਵਧੀਆ ਉਹ ਟੀ ਸ਼ਰਟ ਪਾ ਕੇ ਖੁਸ਼ੀਆਂ ਨਾਲ ਤੁਰਿਆ ਫਿਰੇ, ਪੋਤਰਾ ਵੀ ਅਤੇ ਨੂੰਹ ਵੀ ਵਧੀਆ ਵਧੀਆ ਕੱਪੜੇ ਪਾ ਕੇ ਉਹਦੇ ਹੀ ਲਿਆਂਦੇ ਕੱਪੜਿਆਂ ਨੂੰ ਬੜੀ ਖੁਸ਼ੀ ਨਾਲ ਉਹਨਾਂ ਨੇ ਪਾਏ ਅਤੇ ਉਹਦਾ ਦਿਲ ਬੜਾ ਖੁਸ਼ੀ ਖੁਸ਼ ਹੋਣ ਲੱਗ ਗਿਆ ਅਤੇ ਉਹ ਆਪਦੇ ਘਰ ਦੇ ਵਿੱਚ ਬੜਾ ਖੁਸ਼ ਹੋਈ। ਇਸ ਲਈ ਆਖਦੇ ਆ, ਜਦੋਂ ਡਿਪਰੈਸ਼ਨ ਹੁੰਦੀ ਹੈ ਨਾ ਬੰਦੇ ਨੂੰ, ਉਦੋਂ ਕੋਈ ਨਾ ਕੋਈ ਇਲਾਜ ਸੋਝ ਲੈਣਾ ਚਾਹੀਦਾ, ਕਿਉਂਕਿ ਬੰਦੇ ਨੂੰ ਚਾਹੀਦਾ ਵੀ ਉਹਨੂੰ ਕੋਈ ਨਾ ਕੋਈ ਔਰਤ ਨਾਲ ਮੇਲ ਮਿਲਾਪ ਕਰਾਵੇ, ਜਿਹਦੇ ਨਾਲ ਉਹ ਸਾਰੀਆਂ ਆਪਦੇ ਦਿਲ ਦੀਆਂ ਗੱਲਾਂ ਖੋਲ੍ਹ ਕੇ ਜੋ ਉਹ ਚਾਹੁੰਦੀ ਆ ਉਹਦਾ ਪੂਰਾ ਕੀਤਾ ਜਾਵੇ। ਇਸ ਲਈ ਉਹ ਡਿਪਰੈਸ਼ਨ ਤੋਂ ਦੂਰ ਹੋ ਜੇ। ਇਸ ਲਈ ਸਾਰਿਆਂ ਨੂੰ ਚਾਹੀਦਾ ਵੀ ਆਪਦੀਆਂ ਘਰ ਵਾਲੀਆਂ ਦੇ ਨਾਲ ਪੂਰਾ ਪਿਆਰ ਅਤੇ ਸਤਿਕਾਰ ਨਾਲ ਪੇਸ਼ ਆਇਆ ਕਰੋ ਅਤੇ ਚੰਗਾ ਜੀਵਨ ਬਤੀਤ ਕਰੋ ਅਤੇ ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ, ਪਰਿਵਾਰਾਂ ਨੂੰ ਖੁਸ਼ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।